नहीं, आपको ये बॉम्बे गोवा हाईवे है। यहाँ से सीधा आप जाएंगे तो चिपलून जाएंगे।
चिपलून, चिपलून।
हाँ, वहाँ से आपका गोवा का मेन कोस्टल लाइन कोंकण शुरू हो जाएगा।
ਨਾ ਪਿਆਸ ਲੱਗੀ ਸੀ ਤੇ ਇੱਥੇ ਦਿੰਦੇ ਨੇਰਾ। ਨੇਰਾ ਸ਼ਾਇਦ ਨਿੰਬੂ ਪਾਣੀ ਨੂੰ, ਨਿੰਬੂ ਪਾਣੀ ਜਾਂ ਨਾਰੀਅਲ ਪਾਣੀ? ਨਾਰੀਅਲ ਪਾਣੀ, ਨਾਰੀਅਲ ਪਾਣੀ ਦਿੰਦੇ ਆ, ਨੇਰਾ ਬੋਲਦੇ ਆ। ਇਹ ਵੀਰ ਨਾ ਆਪਾਂ ਨੂੰ ਬਹੁਤ ਸਪੋਰਟ ਕੀਤੀ, ਝੰਡਾ ਸਿੰਘ, ਤੇ ਪਿਛਲੀ ਵਾਰੀ ਵੀ ਆਪਾਂ ਨੂੰ ਇਹਨਾਂ ਨੇ ਬਹੁਤ ਘੁਮਾਇਆ ਸੀਗਾ। ਇਸ ਵਾਰ ਵੀ ਆਪਣੀ ਸਾਰੀ ਪਲੈਨਿੰਗ ਕਰਦੇ ਪਏ ਨੇ। ਹੋਰ ਭਾਜੀ, ਠੀਕ?
ਸਤਿ ਸ੍ਰੀ ਅਕਾਲ।
ਵਧੀਆ। ਨਾ ਹੈਲਪ ਕਰਨ ਵਾਲੇ ਹਰ ਥਾਂ ਤੇ ਮਿਲ ਜਾਂਦੇ ਨੇ। ਇੱਥੇ ਆਪਾਂ ਚੌਂਕ ਤੇ ਖੜ੍ਹੇ ਸੀ ਤੇ ਇਹ ਬਾਈ ਕਹਿੰਦਾ ਤੁਸੀਂ ਇੱਧਰ ਨੂੰ ਜਾਓਗੇ ਤੇ ਤੁਹਾਨੂੰ ਹਾਈਟ ਜ਼ਿਆਦਾ ਚੜ੍ਹ ਕੇ ਜਾਣਾ ਪਊਗਾ ਅਮੈਜਿਕਾ ਨੂੰ, ਤੇ ਜੇ ਤੁਸੀਂ ਇਸ ਸਾਈਡ ਨੂੰ ਜਾਓਗੇ। ਗੁਰਦੁਆਰਾ ਬਾਲਾ ਰਾਓ ਤੇ ਰੁਸਤਮ ਰਾਓ, ਤੇ ਇਸ gurudwara sahib ਦੇ ਵਿੱਚ ਆਪਾਂ ਰਾਤ ਰੁਕੇ ਸੀ ਤੇ ਹੁਣ ਆਪਣਾ ਜਿਹੜਾ ਸਾਈਕਲ ਏ ਉਹ ਰੈਡੀ ਹੋ ਚੁੱਕਾ, ਬੋਰਡ ਵਗੈਰਾ ਲੱਗ ਗਿਆ, ਹਵਾ ਹੁਵਾ ਸਾਰੀ ਚੈੱਕ ਕਰ ਲਈ ਹੈ ਤੇ ਕਿੱਟ ਵੀ ਆਪਣੀ ਪੈਕ ਹੋ ਗਈ ਹੈ। ਪਾਣੀ ਦੀਆਂ ਬੋਤਲਾਂ ਨੇ ਜਿਹੜੀਆਂ, ਉਹ ਵੀ ਆਪਾਂ ਦੋਨੋਂ ਭਰ ਲਈਆਂ। ਸਪੀਕਰ ਆਪਾਂ ਸਾਈਡ ਤੇ ਰੱਖ ਲਿਆ ਤੇ ਇੱਧਰਲੇ ਬੰਨੇ ਇੱਕ ਪਾਣੀ ਦੀ ਬੋਤਲ ਹੈ। ਤੇ ਇਹ ਵਾਲਾ ਆਪਣਾ ਰੂਮ ਸੀ ਜਿੱਥੇ ਆਪਾਂ ਰਾਤ ਕੱਟੀ ਹੈ। ਤੇ ਇੱਥੇ ਸੇਵਾ ਕਰਦੇ ਨੇ, ਉਹਨਾਂ ਨੂੰ ਆਪਾਂ ਨੂੰ ਇੱਥੇ ਜਗ੍ਹਾ ਦੇ ਦਿੱਤੀ ਤੇ ਉਹ ਦੂਸਰੇ ਕਮਰੇ 'ਚ ਪੈ ਗਏ ਸੀ। ਤੇ ਬਾਕੀ ਬਹੁਤ ਵਧੀਆ ਰਿਹਾ ਰਾਤ ਦਾ ਵੀ, ਆਪਣਾ ਸੌਣਾ ਮਿਲ ਗਿਆ ਚੰਗਾ। ਆਹ ਆਪਾਂ ਇੱਥੇ ਛੱਡ ਜਾਂਦੇ ਹਾਂ ਇਹਦੀ ਨਾ, ਇਹ ਪੈਕਿੰਗ ਇੱਦਾਂ ਹੀ ਹੈ, ਇਹਦਾ ਕੋਈ ਫਾਇਦਾ ਨਹੀਂ ਹੈਗਾ। ਹੁਣ ਆਪਾਂ ਬਾਹਰ ਨਿਕਲਦੇ ਹਾਂ ਤੇ ਦਿਖਾਉਣੇ ਤੁਹਾਨੂੰ gurudwara sahib. ਆਹ ਹਾਈਵੇ ਚੱਲਦਾ ਪਿਆ ਪੂਨੇ ਵਾਲਾ। ਆਹ ਤੁਸੀਂ ਵੇਖੋ ਵੀ ਇੱਥੇ ਟਰੱਕ ਖੜ੍ਹੇ ਹੋਏ ਆ, ਇਹ ਵੀ ਟਰੱਕ ਹੈ। ਇੱਧਰ ਲੰਗਰ ਹਾਲ ਤੇ ਸਾਹਮਣੇ ਦਰਬਾਰ ਸਾਹਿਬ ਹੈ। ਇੱਧਰ ਵੀ ਟਰੱਕ ਖੜ੍ਹੇ ਹੋਏ ਆ। ਤੋੜ ਦੇਖੋ ਕਿੰਨੇ ਟਰੱਕ ਨੇ। ਜਿੰਨੇ ਵੀ ਪੰਜਾਬੀ ਹੋਵੇ ਚਾਹੇ ਕੋਈ ਹੋਰ ਹੋਵੇ, ਇੱਥੇ ਆਣ ਕੇ ਰੁਕਦੇ ਨੇ। ਜਿਨ੍ਹਾਂ ਦਾ ਲੰਬਾ ਸਫ਼ਰ ਹੁੰਦਾ ਹੈ, ਉਹ ਸਾਰੇ ਇਸ gurudwara sahib ਦੇ ਵਿੱਚ ਆਣ ਕੇ ਰੁਕਦੇ ਆ। ਆਹ ਸਾਰੇ ਟਰੱਕ ਖੜ੍ਹੇ ਆ, ਆਣ ਕੇ ਲੰਗਰ ਪਾਣੀ ਛਕਦੇ ਨੇ ਤੇ ਹਾਜ਼ਰੀ ਭਰਦੇ ਗੁਰੂ ਘਰ ਦੇ ਵਿੱਚ। ਤੇ ਇਹਨਾਂ ਦੇ ਰਹਿਣ ਵਾਸਤੇ, ਰਾਤ ਸੌਣ ਵਾਸਤੇ ਵੀ ਮਹਾਂਪੁਰਸ਼ਾਂ ਨੇ ਵੇਖੋ ਵੀ ਸਾਰੇ ਬੈੱਡ ਲਗਾਏ ਹੋਏ ਆ, ਸਾਰੇ ਬੰਨੇ ਮੰਜੇ ਪਏ ਹੋਏ ਆ, ਬਿਸਤਰੇ ਵੀ ਨਾਲ ਪਏ ਹੋਏ ਆ। ਤੁਸੀਂ ਕਿਤੇ ਵੀ ਚਲੇ ਜਾਓ ਦੁਨੀਆ ਦੇ ਵਿੱਚ, ਤੁਹਾਨੂੰ ਫ੍ਰੀ ਕੁਛ ਵੀ ਨਹੀਂ ਮਿਲੇਗਾ। ਇੱਥੋਂ ਤੀਕਰ ਵੇਖੋ, ਆਹ ਕੁਦਰਤੀ ਜੀਵ, ਆਹ ਕੁੱਤਾ ਵੀ ਮੰਜੀ ਦੇ ਉੱਤੇ ਪਿਆ। ਕਿੰਨੀ ਵੱਡੀ ਘਾਲਣਾ ਹੈ ਮਹਾਂਪੁਰਸ਼ਾਂ ਦੀ, ਜਿਹੜੀ ਇੱਥੇ gurudwara sahib ਦੀ ਸੇਵਾ ਕਰਵਾ ਰਹੇ ਨੇ। ਬਾਬਾ ਘੋਲਾ ਸਿੰਘ ਜੀ ਸਰਹਾਲੀ ਤੋਂ ਨੇ ਤੇ ਇਹ ਮਹਾਂਪੁਰਸ਼ਾਂ ਦੀ ਘਾਲਣਾ ਕਰਕੇ ਹੀ ਅੱਜ ਸਾਡੇ ਪੰਜਾਬੀ ਜਿਹੜੇ ਦੁਨੀਆ ਦੇ ਵਿੱਚ ਆਪਣਾ ਨਾਂ ਚਮਕਾ ਰਹੇ ਨੇ। ਤੇ ਹੁਣ ਆਪਣੀ ਤਿਆਰੀ ਹੋ ਚੁੱਕੀ ਹੈ। gurudwara sahib ਦਾ ਨਾਮ ਹੈ ਬਾਲਾ ਰਾਓ ਰੁਸਤਮ ਰਾਓ। ਅੱਜ ਦਾ ਲੰਮਾ ਜ਼ਿਆਦਾ ਸਫ਼ਰ ਨਹੀਂ ਹੈਗਾ, ਇਸ ਕਰਕੇ ਥੋੜ੍ਹਾ ਜਿਹਾ ਆਪਾਂ ਨੂੰ ਕਾਹਲੀ ਵੀ ਨਹੀਂ ਸੀ ਹੈਗੀ ਤੇ ਹੌਲੀ ਹੌਲੀ ਆਪਾਂ ਅਗਾਂਹ ਸਫ਼ਰ ਨੂੰ ਕੱਢਦੇ ਜਾਵਾਂਗੇ। ਆਪਣੇ ਨਾਲ ਜੁੜੇ ਹੋਏ ਸਾਰੇ ਮਿੱਤਰ ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਅੱਜ ਆਪਾਂ ਸਫ਼ਰ ਦੀ ਸ਼ੁਰੂਆਤ ਕਰਦੇ ਹਾਂ। ਆਪਣਾ ਸਫ਼ਰ ਲਗਭਗ ਜਿੱਥੇ ਆਪਾਂ ਜਾਣਾ ਹੈ palli, ਇੱਥੋਂ 50 ਕੁ ਕਿਲੋਮੀਟਰ ਦਾ ਹੈ। ਟਾਈਮ ਤਕਰੀਬਨ 10 ਵੱਜ ਚੁੱਕੇ ਨੇ। ਹੁਣ ਆਪਣੀ ਪੂਰੀ ਤਿਆਰੀ ਆ ਤੇ ਇਸ ਟਾਈਮ ਆਪਾਂ ਜਾਵਾਂਗੇ Kapoli। Kapoli ਤੋਂ ਗੋਆ ਵਾਲਾ ਰੋਡ ਜਿਹੜਾ ਹੈ ਉਹ ਫੜਾਂਗੇ। ਤੇ ਜਿਹੜੇ ਆਪਣੇ ਵੀਰ ਭਰਾ ਵੀਡੀਓ ਦੇਖਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਪੂਰੀ ਵੇਖਿਆ ਕਰੋ, ਵੀਡੀਓ ਨੂੰ ਲਾਈਕ ਕਰਿਆ ਕਰੋ, ਵੀਡੀਓ ਨੂੰ ਬਹੁਤ ਵਧੀਆ ਪਿਆਰਾ ਜਿਹਾ ਕਮੈਂਟ ਕਰਿਆ ਕਰੋ ਤੇ ਆਪਣੇ ਮਿੱਤਰ ਪਿਆਰੇ ਬੇਲੀਆਂ ਦੇ ਵਿੱਚ ਸਾਂਝਾ ਕਰਿਆ ਕਰੋ, ਤਾਂ ਜੋ ਤੁਹਾਡੇ ਪਿਆਰ ਦੇ ਸਦਕਾ ਆਪਾਂ ਹੋਰ ਵਧੀਆ ਤੋਂ ਵਧੀਆ ਤੁਹਾਨੂੰ ਥਾਵਾਂ ਵਿਖਾ ਸਕੀਏ। ਬਹੁਤ ਮਾਣ ਸਤਿਕਾਰ ਪਿਆਰ ਮਿਲਦਾ ਹੈ ਹਰ ਇੱਕ ਜਗ੍ਹਾ ਤੋਂ, ਤੇ ਖਾਸ ਤੌਰ ਤੇ ਇੱਥੋਂ ਦਾ ਪ੍ਰਬੰਧ, ਇਸ ਗੁਰਦੁਆਰਾ ਦਾ ਪ੍ਰਬੰਧ ਬਹੁਤ ਹੀ ਵਧੀਆ। ਕਿੰਨਿਆਂ ਦੇ ਢਿੱਡ ਭਰਦੇ ਨੇ ਇਸ gurudwara sahib ਦੇ ਵਿੱਚ। ਤੁਸੀਂ ਵੇਖੋ ਸਾਰੇ ਟਰੱਕ ਇਸ ਟਾਈਮ ਨੇ ਤੇ ਜਿਨ੍ਹਾਂ ਨੇ ਸਾਰਿਆਂ ਨੇ ਸਟੇ ਕੀਤਾ। ਮਿਲਦੇ ਹਾਂ ਤੁਹਾਨੂੰ ਅਗਲੀਆਂ ਰਾਹਾਂ ਤੇ, ਬਣੇ ਰਿਹਾ ਜੇ ਆਪਣੇ ਸਫ਼ਰਾਂ ਨਾਲ। ਆਪਾਂ ਆਪਣੀ ਅਗਲੀ ਯਾਤਰਾ ਸ਼ੁਰੂ ਕਰ ਦਿੱਤੀ ਆ ਤੇ ਤਕਰੀਬਨ 16 ਕੁ ਕਿਲੋਮੀਟਰ ਦੂਰ Kapoli ਦਾ ਮੈਜਿਕਾ ਥੀਮ ਪਾਰਕ ਹੈ, ਉੱਥੇ ਆਪਣਾ ਸੱਜਣ ਆਪਣੀ ਵੇਟ ਕਰਦਾ ਪਿਆ। ਰਾਤ ਵੀ ਆਪਾਂ ਨੂੰ ਮਿਲਣ ਆਇਆ ਸੀਗਾ ਸਪੈਸ਼ਲ ਚੱਲ ਕੇ 15-16 ਕਿਲੋਮੀਟਰ, ਤੇ ਹੁਣ ਉੱਥੇ ਉਹਦੀ ਡਿਊਟੀ ਆ ਮੈਜਿਕਾ ਥੀਮ ਪਾਰਕ 'ਚ ਤੇ ਆਪਣੀ ਵੇਟ ਕਰਦਾ, ਉੱਥੇ ਉਹਨੂੰ ਆਪਾਂ ਮਿਲਾਂਗੇ। ਤੇ ਕੁਝ ਸਮਾਨ ਉਹਦੇ ਤੋਂ ਮੰਗਵਾਇਆ ਸੀਗਾ ਤੇ ਜੇ ਉਹਨੂੰ ਮਿਲ ਗਿਆ, ਕਹਿੰਦਾ ਜੇ ਮਿਲ ਗਿਆ ਤਾਂ ਮੈਂ ਤੈਨੂੰ ਲੈ ਕੇ ਦੇ ਦੂੰਗਾ, ਕਿਉਂਕਿ ਮਾਰਕੀਟ ਦੇ ਵਿੱਚ ਆਪਣਾ ਜਾਣਾ ਔਖਾ ਹੈ। ਆਹ ਜਿਹੜਾ ਰੋਡ ਹੈ ਪੂਨਾ, ਜਿਹੜਾ ਪੂਨੇ ਨੂੰ ਜਾਂਦਾ, ਇਸ ਰੋਡ ਤੇ ਨਾ ਰਸ਼ ਬਹੁਤ ਜ਼ਿਆਦਾ। ਕੱਲ੍ਹ ਤੋਂ ਥੋੜ੍ਹਾ ਜਿਹਾ ਘੱਟ ਸੀ ਤੇ ਅੱਜ ਟ੍ਰੈਫਿਕ ਬਹੁਤ ਜ਼ਿਆਦਾ ਹੈ, ਤੇ ਇਸ ਕਰਕੇ ਹੌਲੀ ਹੌਲੀ ਆਪਾਂ ਸੇਫਟੀ ਨਾਲ ਵਾਟਾਂ ਖਿੱਚਦੇ ਜਾਵਾਂਗੇ ਤੇ ਅੱਗੇ ਲੰਘਦੇ ਜਾਵਾਂਗੇ। ਸਫ਼ਰ 'ਚ ਚੱਲਦਿਆਂ ਨਾ ਪਹਾੜ ਆਉਣੇ ਸ਼ੁਰੂ ਹੋ ਗਏ ਆ। ਪਹਿਲੀ ਚੜ੍ਹਾਈ ਪਈ ਆ ਤੇ ਅਜੇ ਇਸ ਤੋਂ ਵੱਡੇ ਵੱਡੇ ਪਹਾੜ ਆਉਣੇ ਆ। ਆਹ ਸਾਹਮਣੇ ਤੁਸੀਂ ਵੇਖ ਸਕਦੇ ਜੇ, ਤੇ ਇਧਰਲੇ ਬੰਨੇ ਆਪਾਂ ਚੜ੍ਹੀ ਜਾਂਦੇ ਛੋਟੇ ਗੇਅਰ ਦੇ ਵਿੱਚ। ਵੀਰ ਦਾ ਫੋਨ ਆਇਆ ਸੀ ਤੇ ਇੱਥੋਂ ਤਕਰੀਬਨ 2 ਕਿਲੋਮੀਟਰ Kapoli ਨਹੀਂ ਜਾਣਾ, Kapoli ਤੋਂ ਪਹਿਲਾਂ ਇਹ ਮੈਜਿਕਾ ਥੀਮ ਪਾਰਕ ਨੂੰ ਸ਼ਾਰਟਕਟ ਰਸਤਾ ਮਿਲਦਾ। ਲੋਕੇਸ਼ਨ ਭੇਜਤੀ ਸੀ ਵੀਰ ਨੇ ਤੇ ਆਪਾਂ ਉਸ ਰਸਤੇ ਤੇ ਜਾ ਕੇ ਤੇ ਜਿਹੜਾ ਆਪਾਂ palli ਨੂੰ ਜਾਵਾਂਗੇ। ਸਾਹਮਣੇ ਬੋਰਡ ਲੱਗਾ ਆ, ਅੱਗੇ ਲੋਕੇਸ਼ਨ ਦੇ ਹਿਸਾਬ ਨਾਲ ਤਕਰੀਬਨ ਕਿਲੋ 1.5 ਕਿਲੋਮੀਟਰ ਆਪਾਂ ਨੂੰ ਅੱਗੇ ਜਾ ਕੇ ਤੇ ਰਾਈਟ ਸਾਈਡ ਟਰਨ ਹੋਵਾਂਗੇ। ਆਹ ਵਾਲਾ ਚੌਂਕ ਆਪਾਂ ਰਾਈਟ ਸਾਈਡ ਨੂੰ ਟਰਨ ਕਰ ਚੁੱਕੇ ਆ, ਅੱਗੇ ਪੂਨੇ ਨੂੰ ਚਲਾ ਜਾਂਦਾ ਤੇ ਆਪਾਂ palli ਵਾਲੀ ਸਾਈਡ ਨੂੰ ਸ਼ਾਰਟਕਟ ਲੈ ਲਿਆ। ਇੱਧਰ ਸੱਜੇ ਹੱਥ ਸਿੱਧਾ ਗੋਆ ਵਾਲੀ ਸਾਈਡ ਤੇ ਜਿਹੜੀਆਂ ਬੀਚਾਂ ਨੇ ਆਉਣੀਆਂ ਸ਼ੁਰੂ ਹੋਣਗੀਆਂ ਤਕਰੀਬਨ 70-80 ਕਿਲੋਮੀਟਰ ਚੱਲਣ ਤੋਂ ਬਾਅਦ ਦੇ ਵਿੱਚ।
ਜਦੋਂ ਚੜ੍ਹਾਈ ਤੋਂ ਥੱਲੇ ਉਤਰਦਾ ਤੇ ਸਾਈਕਲ ਆਪਣਾ ਹਵਾ ਨਾਲ ਗੱਲਾਂ ਕਰਨ ਲੱਗ ਪੈਂਦਾ ਤੇ ਬ੍ਰੇਕਾਂ ਲਾ ਕੇ ਸਲੋ ਕਰਨਾ ਪੈਂਦਾ। ਰੋਡ ਤੇ ਪੈਂਦਿਆਂ ਨਜ਼ਾਰਾ ਵੱਖਰਾ ਹੀ ਆ ਰਿਹਾ। ਰੋਡ ਬਹੁਤ ਸਾਫ਼ ਏ ਤੇ ਇਸ ਰੋਡ ਤੇ ਨਾ ਟ੍ਰੈਫਿਕ ਵੀ ਘੱਟ ਏ। ਜਦੋਂ ਆਪਾਂ ਸੱਜੇ ਹੱਥ ਮੋੜ ਆਏ ਸੀਗੇ ਨਾ, ਇਹਦੇ ਟ੍ਰੈਫਿਕ ਘੱਟ ਏ ਤੇ ਸਾਈਕਲ ਚਲਾਉਣ ਦਾ ਵੀ ਮਜ਼ਾ ਆ ਰਿਹਾ ਏ ਤੇ ਕੋਈ ਟੋਇਆ ਟਿੱਬਾ ਨਹੀਂ ਗਾ ਤੇ ਬਿਲਕੁਲ ਐ ਕਲੀਅਰ ਰੋਡ ਬਣਿਆ ਹੋਇਆ। ਆਪਣੇ ਸਾਈਕਲ ਸਫ਼ਰ ਦੀ ਸਭ ਤੋਂ ਪਹਿਲੀ ਆਪਾਂ ਨੂੰ ਨਦੀ ਮਿਲੀ ਆ, ਛੋਟੀ ਜਿਹੀ ਨਦੀ ਆ। ਪਾਣੀ ਵੇਖਣ ਨੂੰ ਕਾਲਾ ਲੱਗ ਰਿਹਾ ਪਰ ਹੈਗਾ ਪਾਣੀ ਸਾਫ਼ ਏ। ਤੇ ਇਸ ਪੁਲ ਤੇ ਆਪਾਂ ਖੜੇ ਹੋਏ ਆ। ਇਸ ਨਦੀ ਦਾ ਨਾਂ ਹੈ ਪਤਾਲ ਗੰਗਾ, ਜਿਹੜੀ ਅੱਗੇ ਨੂੰ ਇਹ Mumbai ਸਿਟੀ ਨੂੰ ਜਾਂਦੀ ਆ ਤੇ ਜਾ ਕੇ ਸਮੁੰਦਰ ਦੇ ਵਿੱਚ ਮਿਲ ਜਾਂਦੀ ਆ। ਤੇ ਇਧਰ ਪਹਾੜਾਂ ਦੇ ਵਿੱਚੋਂ ਇਹ ਨਦੀ ਹੋ ਕੇ ਆਉਂਦੀ ਆ। ਆਹ ਪਹਾੜੀ ਏਰੀਆ ਇੱਧਰਲੇ ਬੰਨੇ ਤੇ ਪਾਣੀ ਸਾਫ਼ ਏ ਤੇ ਆਹ ਨਹਾਈ ਜਾਂਦੇ ਆ ਟਿਊਬਾਂ ਲੈ ਕੇ। ਕਚਰਾ ਤਾਂ ਨਹੀਂ ਇੰਨਾ ਜ਼ਿਆਦਾ, ਥੋੜ੍ਹਾ ਥੋੜ੍ਹਾ ਹੈਗਾ, ਇੰਨਾ ਜ਼ਿਆਦਾ ਨਹੀਂ, ਪਰ ਪਾਣੀ ਸਾਫ਼ ਏ, ਵੇਖਣ ਨੂੰ ਕਾਲਾ ਲੱਗ ਰਿਹਾ। ਤੇ ਇਹ ਨਦੀ ਨੂੰ ਕ੍ਰਾਸ ਕਰਕੇ, ਇਹਦੇ ਪੁਲ ਨੂੰ ਲੰਘ ਕੇ ਤੇ ਆਪਾਂ ਅੱਗੇ ਜਾਵਾਂਗੇ। ਤੇ ਨਾ ਹੈਲਪ ਕਰਨ ਵਾਲੇ ਹਰ ਥਾਂ ਤੇ ਮਿਲ ਜਾਂਦੇ ਨੇ। ਇੱਥੇ ਆਪਾਂ ਚੌਂਕ ਤੇ ਖੜੇ ਸੀ ਤੇ ਇਹ ਬਾਈ ਕਹਿੰਦਾ ਤੁਸੀਂ ਇੱਧਰ ਨੂੰ ਜਾਓਗੇ ਤੇ ਤੁਹਾਨੂੰ ਹਾਈਟ ਜ਼ਿਆਦਾ ਚੜ੍ਹ ਕੇ ਜਾਣਾ ਪਊਗਾ ਮੈਜਿਕਾ ਨੂੰ, ਤੇ ਜੇ ਤੁਸੀਂ ਇਹ ਸਾਈਡ ਨੂੰ ਜਾਓਗੇ ਤੇ ਹਾਈਟ ਘੱਟ ਪਏਗੀ। ਖੁਦ ਵੀਰ ਦੱਸਣ ਆਏ। भैया, बताना कौन सी साइड में?
यहाँ से लेफ्ट जाना है आपको 2 किलोमीटर, वहाँ पे खपोली पेन रास्ता है, वो स्टॉप होता है, तो राइट होके ओवरब्रिज करके फिर लेफ्ट है, वहाँ से 2-3 किलोमीटर ही मैजिका है, बस इतना ही दूर है, ज्यादा
ਠੀਕ ਹੈ। ਦੇਖੋ, ਇਹ ਪਿਆਰ ਮਿਲਦਾ ਪਿਆ, ਇਹੀ ਪੰਜਾਬੀਆਂ ਦੀ ਪਹਿਚਾਣ ਹੈ, ਇਹੀ ਹਰ ਜਗ੍ਹਾ ਆਪਾਂ ਪਿਆਰ ਖੱਟਣ ਆਏ ਆ। ਤੇ ਇਹ ਰੋਡ ਤੇ ਆਪਾਂ ਨੂੰ ਪਾਇਆ ਸੀ, ਇਸੇ ਰੋਡ ਤੋਂ ਹੋ ਕੇ ਆਪਾਂ ਹੁਣ Kapoli ਤੋਂ palli ਰੋਡ ਜਿਹੜਾ ਜਾਂਦਾ, ਇਹ ਰੋਡ ਤੇ ਚਲੇ ਜਾਣਾ। ਐਕਸਪ੍ਰੈਸ ਹਾਈਵੇ ਉੱਥੋਂ ਕ੍ਰਾਸ ਕਰਨਾ ਪੈਣਾ ਸੀ। ਇੱਧਰਲੇ ਬੰਨੇ ਆਪਾਂ ਨੂੰ ਦਿੱਕਤ ਨਹੀਂ, ਨਾਲੇ ਚੜ੍ਹਾਈ ਘੱਟ ਪੈਣੀ ਹੈ। ਤੇ ਬਾਈ ਨੇ ਇੰਨਾ ਕੁ ਆਪਣਾ ਫਾਇਦਾ ਕਰਤਾ ਸੀ। ਬਹੁਤ ਗੋਲ ਜਿਹੀ ਚੜ੍ਹਾਈ ਤੇ ਉੱਚੀ ਚੜ੍ਹਾਈ ਆ, ਬਿਲਕੁਲ ਪਹਿਲੇ ਤੇ ਚੱਲਦੇ ਪਏ ਆ ਤੇ ਸਫ਼ਰ ਜੂੰ ਦੀ ਤੋਰ ਵਾਲਾ ਹੀ ਆ। ਹਾਈਟ ਬਹੁਤ ਜ਼ਿਆਦੀ ਆ ਨਾ, ਚੜ੍ਹ ਆਏ ਆਪਾਂ ਥੱਲਿਓਂ ਤੇ ਆ ਥੱਲੇ ਸ਼ਾਇਦ।
In 200 meters, slight left.
ਬੀਬੀ ਚੁੱਪ ਕਰ। ਤੇ ਹੁਣ ਇਹ ਟੌਪ ਤੇ ਆ ਗਏ ਆ। ਆ ਨੀਚੇ ਐਕਸਪ੍ਰੈਸ ਸ਼ਾਇਦ, ਪਰ ਆਪਾਂ ਇੱਥੋਂ ਖੱਬੇ ਹੋ ਕੇ ਤੇ ਮੈਜਿਕਾ ਉਹ ਅਗਲੇ ਬੰਨੇ ਆ, ਉਧਰ ਨੂੰ ਜਾਵਾਂਗੇ। ਸਾਹਮਣੇ ਬੋਰਡ ਵੀ ਲੱਗਾ ਹੋਇਆ, ਪੇਨ ਜਿਹੜਾ ਉਹ ਸਿੱਧਾ ਚਲੇ ਜਾਂਦਾ ਤੇ palli ਖੱਬੇ, ਤੇ ਆਪਾਂ ਖੱਬੇ ਵਾਲੀ ਸਾਈਡ ਨੂੰ ਟਰਨ ਲਵਾਂਗੇ। ਟ੍ਰੈਫਿਕ ਵੇਖੋ ਕਿੰਨੀ ਜ਼ਿਆਦੀ ਹੈ। ਉਹ ਸਾਹਮਣੇ ਨਜ਼ਰ ਆ ਰਿਹਾ Kapoli ਦਾ ਮੈਜਿਕਾ ਥੀਮ ਪਾਰਕ ਤੇ ਉਹ ਸਾਹਮਣੇ 5 ਸਟਾਰ ਹੋਟਲ ਵੀ ਹੈਗਾ ਨੋਵਲੈਟ। ਤੇ ਇੱਧਰਲੇ ਸਾਹਮਣੇ ਬੰਨੇ ਤੁਸੀਂ ਵੇਖੋ ਜਿਹੜੀਆਂ ਐਕਟੀਵਿਟੀ ਹੁੰਦੀਆਂ ਨੇ, ਵੱਡੇ ਵੱਡੇ ਝੂਲੇ ਚੱਲਦੇ ਨੇ, ਹੋਰ ਕਾਫੀ ਤਰ੍ਹਾਂ ਦੀਆਂ ਐਕਟੀਵਿਟੀਆਂ ਨੇ ਇੱਥੇ। ਇਹ ਸਾਰੇ ਆਪਾਂ ਕਰ ਚੁੱਕੇ ਆਂ ਪਹਿਲਾਂ। ਤੇ ਹੁਣ ਆਪਣਾ ਮਿੱਤਰ ਇੱਥੇ ਜਿਹੜਾ ਇਹ ਆਪਣੀ ਵੇਟ ਕਰਦਾ ਪਿਆ। ਆਹ ਸਾਹਮਣੇ ਉਹ ਵਾਲੀਆਂ ਤੁਸੀਂ ਵੇਖੋ ਇੱਥੇ ਐਕਟੀਵਿਟੀਆਂ, ਬਹੁਤ ਹੀ ਦੁਨੀਆ ਤੋਂ ਲੋਕ ਇੱਥੇ ਘੁੰਮਣ ਆਉਂਦੇ ਆ।
ਆਹ ਆਪਣਾ ਬੇਲੀ ਸਾਹਮਣੇ ਆਪਣੀ ਵੇਟ ਪਿਆ ਕਰਦਾ ਸੀ ਤੇ ਬਹੁਤ ਬਾਈ ਨੇ ਫੋਨ ਲਾਏ ਸੀ। ਹੋਰ ਠੀਕ ਠਾਕ ਹੋ? ਹੋਰ ਇਹ ਵੀਰ ਨਾ ਆਪਾਂ ਨੂੰ ਬਹੁਤ ਸਪੋਰਟ ਕੀਤੀ, ਝੰਡਾ ਸਿੰਘ, ਤੇ ਪਿਛਲੀ ਵਾਰੀ ਵੀ ਆਪਾਂ ਨੂੰ ਇਹਨਾਂ ਨੇ ਬਹੁਤ ਘੁਮਾਇਆ ਸੀਗਾ। ਇਸ ਵਾਰ ਵੀ ਆਪਣੀ ਸਾਰੀ ਪਲੈਨਿੰਗ ਕਰਦੇ ਪਏ ਨੇ। ਹੋਰ ਭਾਜੀ ਠੀਕ?
ਸਤਿ ਸ੍ਰੀ ਅਕਾਲ।
ਵਧੀਆ, ਡੇ ਵੀਰ ਤੋਂ ਆਹ ਮਾਸਕ ਲੈ ਲਏ ਸੀ ਦੋ ਤਿੰਨ, ਇੱਕ ਜੈਕਟ ਲੈ ਲਈ ਸੀ।
ਚੜ੍ਹਦੀ ਕਲਾ।
ਤੇ ਪਹਿਲੀ ਵੱਡੀ ਚੜ੍ਹਾਈ ਪਈ ਆ ਤੇ ਸਰੀਰ ਨੂੰ ਨਾਲ ਦੀ ਨਾਲ ਤਰੇਲੀਆਂ ਆ ਗਈਆਂ ਨੇ। ਤੇ ਆਹ ਹੁਣ ਚੜ੍ਹਾਈ ਆਪਾਂ ਉਤਰਦੇ ਪਏ ਆ, ਦੇਖੋ। ਤੇ ਸਾਈਕਲ ਪੂਰਾ ਜ਼ੋਰਾਂ ਨਾਲ ਭੱਜਦਾ ਪਿਆ। ਬਹੁਤ ਮਜ਼ਾ ਆਉਂਦਾ ਹੈ, ਕਦੀ ਚੜ੍ਹ ਜਾਂਦੇ ਆ ਚੜ੍ਹਾਈ ਤੇ, ਕਦੀ ਉਤਰ ਜਾਂਦੇ ਆ। ਤੇ ਚਾਹਣ ਵਾਲੇ ਵੀ ਆਪਾਂ ਨੂੰ ਪੂਰੇ ਪਿਆਰ ਸਤਿਕਾਰ ਨਾਲ ਮਿਲਦੇ ਪਏ ਆ। ਇਸ ਟਾਈਮ ਆਪਾਂ ਨਾ ਜੰਗਲੀ ਤੇ ਪਹਾੜੀ ਏਰੀਏ ਦੇ ਵਿੱਚ ਚੱਲਦੇ ਪਏ ਆ। ਸਾਰਾ ਇੱਧਰਲੇ ਬੰਨੇ ਵੀ ਜੰਗਲ ਹੈ ਤੇ ਇਸ ਸਾਈਡ ਤੇ ਵੀ ਜੰਗਲ ਹੀ ਆ। ਸੰਘਣੀ ਆਬਾਦੀ ਹੈ ਜੰਗਲ ਦੀ, ਤੇ ਕਿਤੇ ਪਹਾੜ ਆ ਜਾਂਦੇ ਆ, ਉੱਥੇ ਫਿਰ ਸਲੋ ਹੋ ਜਾਈਦਾ, ਤੇ ਕਿਤੇ ਆਪਾਂ ਨੂੰ ਚੜ੍ਹਾਈ ਪੈਂਦੀ ਆ ਤੇ ਕਦੇ ਨਿਵਾਣ ਪੈਂਦੀ ਆ। ਨਿਵਾਣ ਤੇ ਤਾਂ ਸਾਈਕਲ ਤਕਰੀਬਨ ਮੈਨੂੰ ਲੱਗਦਾ 50 ਪਲੱਸ ਹੋ ਜਾਂਦਾ, ਚੜ੍ਹਾਈ ਤੇ ਫਿਰ ਆਪਾਂ ਨੂੰ ਪਹਿਲੇ ਗੇਅਰ ਤੇ ਵੀ ਕਰਨਾ ਪੈਂਦਾ। ਇੱਕ ਬਾਈ ਮਿਲਿਆ ਸੀ ਬੰਬੇ ਤੋਂ ਇੱਥੇ ਰਸਤੇ ਦੇ ਵਿੱਚ, ਤੇ ਕਹਿੰਦਾ ਬਾਈ ਸਾਈਕਲ ਕਹਿੰਦਾ ਗੱਡੀ ਤੇ ਰੱਖ ਲਾ, ਔਖਾ ਹੋਏਗਾ ਪਹਾੜਾਂ 'ਚ। ਮੈਂ ਕਿਹਾ ਇਹ ਤਾਂ ਔਖਿਆਈ ਜਰਨ ਵਾਸਤੇ ਆਏ ਆਪਾਂ, ਤੇ ਪਹਾੜੀ ਜਿਹੜੀ ਆ ਉਹ ਤਾਂ ਆਪਾਂ ਇੰਜੋਏ ਕਰਨੀ, ਜੰਗਲ ਵੇਖਣੇ ਆ, ਕੁਦਰਤ ਵੇਖਣੀ ਆ। ਤੇ ਜੇ ਉਹੀ ਆਪਾਂ ਬੈਠ ਕੇ ਗੱਡੀ 'ਚ ਸਫ਼ਰ ਕੱਢ ਲਿਆ ਤੇ ਫਿਰ ਇੱਧਰ ਆਉਣ ਦਾ ਕੀ ਫਾਇਦਾ। ਆਹ ਸੰਘਣਾ ਜੰਗਲ ਏ, ਪਿੱਛੇ ਜਿਹਾ ਇੱਕ ਸ਼ਾਇਦ ਬਾਘ ਵੀ ਲੰਘਿਆ ਸੀ। ਤੇ ਹੁਣ ਆ ਫਿਰ ਉਤਰਦੇ ਪਏ ਆ। ਇੱਦਾਂ ਹੀ ਆਪਣਾ ਚੱਲਦਾ ਚੱਲਦਾ ਸਫ਼ਰ ਲੰਘ ਜਾਣਾ। ਤੇ ਜਦੋਂ ਥੱਲੇ ਨੂੰ ਉਤਰਦੇ ਆ ਨਾ, ਉਹਦਾ ਸਪੀਡ ਚੈੱਕ ਕਰਨਾ, ਵੇਖੋ ਕਿੰਨੀ ਸਪੀਡ ਤੇ ਜਾਂਦੇ ਆ। ਚੱਲਦਾ ਨਾ ਆਪਾਂ ਨੂੰ ਆਹ ਝੰਡੇ ਜਿਹੇ ਲੱਗੇ ਨਜ਼ਰ ਆਏ ਨੇ। ਇੱਥੇ ਆ ਜੰਗਲ ਰੋਕ, ਜੰਗਲ ਰੋਕ estate farmer project by the Oxy Green Farm. ਬਾਕੀ ਆਪਣੀ ਤਾਂ ਮੰਜ਼ਿਲ ਅਜੇ ਗਾਂਹ ਹੈ, ਜੇ ਇੱਥੇ ਰੁਕਾਂਗੇ ਤੇ ਅੱਗੇ ਜਾ ਕੇ ਫਿਰ ਆਪਾਂ ਨੂੰ ਲੇਟ ਹੋ ਜਾਣਾ। ਆਹ ਵੇਖੋ ਰਾਈਡਰ ਕਿੰਨੇ ਜਾ ਰਹੇ ਆ, ਬਹੁਤ ਜ਼ਿਆਦਾ ਰਾਈਡਰ ਹੈ। ਇੱਧਰਲੇ ਬੰਨੇ ਘੁੰਮਣ ਵਾਲੇ ਬਹੁਤ ਜ਼ਿਆਦਾ ਮਿਲਣਗੇ। ਅੱਜ ਵੈਸੇ ਐਤਵਾਰ ਦਾ ਦਿਨ ਹੈ ਨਾ, ਤੇ ਕਾਫੀ ਜਗ੍ਹਾ ਤੇ ਆਪਾਂ ਨੂੰ ਕ੍ਰਿਕਟ ਖੇਡਦੇ ਪਬਲਿਕ ਮਿਲੀ ਹੈ। ਹੁਣ ਆਪਣਾ ਸਫ਼ਰ ਬੋਰ ਨਾ ਹੋਵੇ, ਇਸ ਕਰਕੇ ਆਪਾਂ ਨਾ ਆਹ ਮਿਊਜ਼ਿਕ ਨੂੰ ਔਨ ਕਰ ਲੈਂਦੇ ਹਾਂ ਤੇ ਗਾਣੇ ਗੁਣੇ ਸੁਣਦੇ ਆਪਾਂ ਅਗਾਂਹ ਵੱਧਦੇ ਜਾਂਦੇ ਹਾਂ। ਬਹੁਤ ਲੰਬਾ ਸਫ਼ਰ ਹੈ ਅਜੇ, ਤੇ ਕੋਈ ਨਹੀਂ, ਚੱਲੀ ਜਾਂਦੇ ਹਾਂ, ਕੋਈ ਦਿੱਕਤ ਨਹੀਂ। ਇੱਧਰ ਕੀ
भारतीय संविधानाचा सोमनाथ सूर्यवंशी अमर रहे, ਅਮਰ ਰਹੇ। ਅਰੇ ਅਮਿਤ ਸ਼ਾਹचं करायचं काय? ਅਮਿਤ ਸ਼ਾਹचं करायचं काय? ਮੁਰਦਾਬਾਦ, ਮੁਰਦਾਬਾਦ, ਅਰੇ ਮੁਰਦਾਬਾਦ, ਮੁਰਦਾਬਾਦ।
ਇਹ ਪਤਾ ਨਹੀਂ ਮੁਰਦਾਬਾਦ ਹੀ ਮੁਰਦਾਬਾਦ ਸੁਣਦਾ ਤੇ ਨਾਲ ਅੰਬੇਦਕਰ ਦੀਆਂ ਝਾਕੀਆਂ ਲਈ ਫਿਰਦੇ ਨੇ। ਆ ਨਾ ਪਿਆਸ ਲੱਗੀ ਸੀ ਤੇ ਇੱਥੇ ਦਿੰਦੇ ਨੇਰਾ। ਨੇਰਾ ਸ਼ਾਇਦ ਨਿੰਬੂ ਪਾਣੀ ਨੂੰ, ਨਿੰਬੂ ਪਾਣੀ ਜਾਂ ਨਾਰੀਅਲ ਪਾਣੀ?
नारियल पानी।
ਨਾਰੀਅਲ ਪਾਣੀ, ਨਾਰੀਅਲ ਪਾਣੀ ਦਿੰਦੇ ਆ, ਨੇਰਾ ਬੋਲਦੇ ਆ। ਤੇ ਇੱਥੋਂ ਆਪਾਂ ਨਾਰੀਅਲ ਪਾਣੀ ਪੀਂਦੇ ਆ। भैया, आगे palli, palli कितना दूर palli?
पाली यहाँ से 10 किलोमीटर है। यहाँ से वहाँ पे आपको गणेश मंदिर मिलेगा, वहाँ से 4 किलोमीटर आगे आपको गुरुद्वारा मिल जाएगा।
गुरुद्वारा मिल जाएगा?
हाँ, गुरुद्वारा मिल जाएगा।
लगभग यहाँ से 15-16 किलोमीटर होगा।
हाँ, 15 किलोमीटर होगा।
ठीक है, ठीक है भैया, ठीक है, ਧੰਨਵਾਦ ਜੀ। ਆ ਵੀਰ ਆਪਾਂ ਨੂੰ ਬੁਲਾ ਰਹੇ ਨੇ ਕਾਫੀ ਟਾਈਮ ਤੋਂ ਤੇ ਹੁਣ ਆਪਣੇ ਕੋਲ ਲਿਆ ਕੇ ਗੱਡੀ ਖਿਲਾਰ ਦਿੱਤੀ ਹੈ। ਤੇ ਇਦਾਂ ਦਾ ਪਿਆਰ ਮਿਲਦਾ ਰਹਿੰਦਾ। ਦੇਖਦੇ ਆਂ ਕੀ ਕਹਿ ਰਹੇ ਨੇ ਤੇ ਕਰਦੇ ਨਾਲ ਗੱਲਬਾਤ। ਬੱਚਾ ਲੱਗ ਰਿਹਾ ਨਾਲ, ਦੋਵੇਂ ਜਣੇ। ਹੁਣ ਇਹਨਾਂ ਨੇ ਗੱਡੀ ਆਪਣੇ ਕਰਕੇ ਖਿਲਾਰੀ ਆ। ਸਤਿ ਸ਼੍ਰੀ ਅਕਾਲ ਭਾਜੀ।
हेलो, सत श्री अकाल।
ਕੀ ਹਾਲ ਚਾਲ?
बढ़िया।
कैसे हो? ठीक हो? कहाँ से हो?
हम लोग Mumbai से हैं, अभी गोवा जा रहे हैं।
गोवा जा रहे हैं?
वेकेशंस के लिए।
अच्छा, मैं भी गोवा की तरफ ही जा रहा हूँ।
बढ़िया, बढ़िया, बढ़िया।
ठीक है, और गए हो कभी
हाँ, हमारा गांव ही गोवा में है।
अच्छा।
We are from Goa only.
और मेरे को थोड़ा सा रोड मैप बता दोगे?
यहाँ से
कोस्टल रोड मैंने जाना है।
राइट, राइट, राइट। तो अभी आपको चिपलून जाएंगे आप यहाँ से।
चिपलून।
फिर राइट टर्न मारोगे तो आपको you will go towards Guhagar, तो वहाँ से आपका पूरा कोस्टल लाइन शुरू हो जाएगा।
कोस्टल मैंने जो मतलब समुद्र के किनारे किनारे सारा।
किनारे किनारे, तो वहाँ से ही शुरू हो जाएगा। नहीं, आपको ये बॉम्बे गोवा हाईवे है, यहाँ से सीधा आप जाएंगे तो चिपलून जाएंगे।
चिपलून, चिपलून।
हाँ, वहाँ से आपका गोवा का मेन कोस्टल लाइन कोंकण शुरू हो जाएगा।
ठीक है, ठीक है।
चलिए, ये आपके हमारी तरफ।
Thank you, thank you sir.
Thank you.
Okay sir, okay.
हमारा एक फोटो ले लेंगे आपके साथ।
हाँ जी, हाँ जी, लो जी लो, मैं भी लूँगा आपके साथ फोटो। ਇਹ ਪਿਆਰ ਏ, ਜਿਹੜੇ ਲੋਕ ਸਰਦਾਰਾਂ ਨੂੰ ਪਿਆਰ ਕਰਦੇ ਆ, ਇੰਨੀ ਦੂਰ ਤੱਕ ਪੰਜਾਬੀਆਂ ਦੀ ਇੱਜ਼ਤ ਕਰਦੇ ਆ। ਤੇ ਇਹਨੂੰ ਵੀ ਮਿਲ ਕੇ ਛੋਟੂ ਨੂੰ ਬਹੁਤ ਵਧੀਆ ਲੱਗਦਾ ਪਿਆ, ਬਹੁਤ ਪਿਆਰਾ ਬੱਚਾ। ਔਰ ਭਾਜੀ ਹੋਰੀਂ ਕਹਿੰਦੇ ਆ ਵੀ ਅਸੀਂ ਵੀ ਤੁਹਾਡੇ ਨਾਲ ਫੋਟੋ ਕਰਨੀ ਆ, ਆਪਾਂ ਫੋਟੋਆਂ ਕਰਦੇ ਆ। ਮਾਣ ਸਤਿਕਾਰ ਵਜੋਂ ਇਹਨਾਂ ਨੇ ਆਪਾਂ ਨੂੰ ਇਹ ਫਰੂਟੀ ਦਿੱਤੀ ਆ, ਪੀਂਦੇ ਆ ਤੇ ਆਪਣੀ ਥੋੜ੍ਹੀ ਐਨਰਜੀ ਬਣੀ ਰਹੇਗੀ। ਸਵੇਰੇ ਆਪਾਂ ਤਕਰੀਬਨ 10 ਕੁ ਵਜੇ ਦੇ ਕਰੀਬ ਨਿਕਲੇ ਸੀ ਤੇ ਹੁਣ 2:15 ਦਾ ਟਾਈਮ ਹੋ ਚੁੱਕਾ। ਇੱਥੇ ਇੱਕ ਵਾਰੀ 2 ਕੁ ਮਿੰਟ ਦੀ ਬ੍ਰੇਕ ਲਈ ਆ ਤੇ ਇੱਧਰਲੇ ਬੰਨੇ ਨਾ ਸਾਰੇ ਜਿੰਨਾ ਵੀ ਇਹ ਦਰਖਤ ਦਰੁਖਤ ਸੀ, ਇਹਨਾਂ ਨੇ ਅੱਗ ਲਾ ਕੇ ਤੇ ਆਹ ਪੱਥਰ ਜਿਹੇ ਵਿੱਚੋਂ ਨਿਕਲਦੇ ਪਏ ਨੇ ਤੇ ਆਹ ਕੈਕਟਸ ਹੈਗੇ ਨੇ, ਇਹ ਕੰਡਿਆਂ ਵਾਲੇ ਨੇ। ਇੱਧਰ ਬਹੁਤ ਐਵੇਂ ਦੇ ਦਰਖਤ ਏ ਤੇ ਖੇਤੀ ਅਗਲੇ ਬੰਨੇ, ਜਿਹੜਾ ਅੰਦਰਲੇ ਬੰਨੇ ਉਹ ਖੇਤੀ ਕਰਦੇ ਨੇ ਤੇ ਇੱਧਰਲੇ ਬੰਨੇ ਦੋਨਾਂ ਸਾਈਡਾਂ ਤੇ ਇਹਨਾਂ ਨੇ ਆਪਣੇ ਫਾਰਮ ਬਣਾਏ ਹੋਏ ਆ, ਛੋਟੇ ਛੋਟੇ ਫਾਰਮ ਉਹਨਾਂ ਦੇ ਗੇਟ ਲਗਾ ਕੇ। ਤੇ ਇਹ ਆਪਾਂ ਇਸੇ ਨੈਸ਼ਨਲ ਹਾਈਵੇ ਤੇ ਪਾਲੀ ਦੇ ਕੋਲ ਆਪਾਂ ਪਹੁੰਚਣ ਵਾਲੇ। ਪਹਾੜ ਹੈਗੇ ਆ ਦੂਰ ਦੂਰ ਜਿਹੜੇ ਨਜ਼ਰ ਆ ਰਹੇ ਨੇ। ਚਲਦੇ ਚਲਦੇ ਸਫ਼ਰ ਦੇ ਵਿੱਚ ਨਾ ਪਿਆਸ ਲੱਗਦੀ ਹੈ। ਹੁਣ ਰੁਕੇ ਆ ਕਰਾਂ ਪਾਣੀ ਪੀਣ ਵਾਸਤੇ।
ਇਹ ਗੱਡੀਆਂ ਆ ਕੇ ਖੜ੍ਹ ਗਈਆਂ, ਪਤਾ ਨਹੀਂ ਆਪਸ ਦੇ ਵਿੱਚ ਇੱਕ ਦੂਜੇ ਨੂੰ ਜਾਣਦੇ ਆ, ਕੋਈ ਇਹਨਾਂ ਦੀ ਗੱਲਬਾਤ ਹੋਏਗੀ। ਆਪਾਂ ਪਾਣੀ ਪੀ ਕੇ ਸਫ਼ਰ ਨੂੰ ਫੇਰ ਅੱਗੇ ਖਿੱਚਾਂਗੇ। ਇਹ ਬਾਈ ਜੀ।
Live streaming?
ਹਾਂਜੀ, ਹਾਂਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
क्या हाल चाल है?
ये ਕਟੇ ਕੇਰਲਾ जा रहे हो?
केरला जा रहे हैं। आप कहाँ से हो?
मैं तो एक्चुअल में राजस्थान से हूँ।
राजस्थान से।
इधर Mumbai घूमने आया था।
ठीक, ठीक। आप मेरे को देख के रुके हो?
हाँ, मैं आपका पीछे देख के रुका था।
मैं कहा शायद वो वाली गाड़ी उसके लिए रुके हो।
चलिए भाजी।
ਓਕੇ ਭਾਜੀ, ਸਤਿ ਸ਼੍ਰੀ ਅਕਾਲ।
ਓਕੇ।
ਵਿੱਚ ਇਦਾਂ ਜਦੋਂ ਬੇਲੀ ਮਿੱਤਰ ਮਿਲਦੇ ਆ ਨਾ, ਤੇ ਸਫ਼ਰ ਬਹੁਤ ਹੀ ਵਧੀਆ ਹੋ ਜਾਂਦੇ ਆ। ਇਹ ਵੀ ਵੀਰ ਗੱਲਬਾਤ ਕਰਕੇ ਗਿਆ ਤੇ ਇਹਨੇ ਦੱਸਿਆ ਅੱਗੇ ਦਾ ਸਫ਼ਰ ਤੁਹਾਡਾ ਨਾ ਬਹੁਤ ਵਧੀਆ ਹੋਣ ਵਾਲਾ। ਤੇ ਚੱਲਦੇ ਜਾਂਦੇ ਆ। ਹੁਣ ਇੱਥੇ palli ਹੋਣ ਵਾਲਾ, ਇੱਥੇ ਇੱਕ gurudwara sahib ਹੈਗਾ, ਉੱਥੇ ਦੇਖਦੇ ਆ ਜੇ ਅੱਜ ਰੁਕਣ ਦਾ ਬਣਿਆ ਤੇ ਰੁਕਾਂਗੇ, ਨਹੀਂ ਤੇ ਫਿਰ ਆਪਾਂ ਅੱਗੇ ਹੋਰ ਰਾਹਾਂ ਨੂੰ ਵੱਧਦੇ ਜਾਵਾਂਗੇ। palli ਸ਼ਹਿਰ ਦੇ ਵਿੱਚ ਪਹੁੰਚ ਚੁੱਕਿਆ ਮੈਂ ਤੇ ਇੱਥੇ ਬੋਰਡ ਲੱਗਾ ਗੁਰਦੁਆਰਾ ਗੁਰੂ ਨਾਨਕ ਦਵਾਰ। ਹੁਣ ਇਹ ਦੇਖਦੇ ਆ, 6-7 ਕਿਲੋਮੀਟਰ ਦੂਰ ਹੈ ਪਹਾੜੀ ਤੇ, ਤੇ gurudwara sahib ਪਹੁੰਚਦੇ ਆ। ਤੇ ਇੱਧਰਲੇ ਬੰਨੇ ਨਾ ਪਿੱਛੇ ਮੰਦਿਰ ਹੈ ਗਣੇਸ਼ ਜੀ ਦਾ, ਤੇ ਅੱਜ ਬਹੁਤ ਜ਼ਿਆਦਾ ਭੀੜ ਹੈ। ਐਤਵਾਰ ਦਾ ਦਿਨ ਹੈ, ਸ਼ਾਇਦ ਕੋਈ ਅੱਜ ਪ੍ਰੋਗਰਾਮ ਹੈਗਾ। ਕਈ ਵਾਰੀ ਨਾ ਗੂਗਲ ਮੈਪ ਵੀ ਧੋਖਾ ਦੇ ਜਾਂਦਾ। ਤੇ ਹੁਣ ਸਰਚ ਕਰਦੇ ਪਏ ਆ ਤੇ ਗੂਗਲ ਮੈਪ ਤੇ gurudwara sahib ਆ ਨਹੀਂ ਰਿਹਾ ਹੈਗਾ। ਇੱਥੇ ਨਾ ਤਾਂ ਕੋਈ ਬੰਦਾ ਮਿਲ ਰਿਹਾ ਸੀ ਜਿਹਨੂੰ ਆਪਾਂ ਪੁੱਛ ਲੈਂਦੇ। ਤੇ ਹੁਣ ਇੱਕ ਬਾਈ ਟੈਕਸੀ ਵਾਲਾ ਸੀ, ਇੱਕ ਵੀਰ ਹੋਰ ਆਇਆ, ਉਹਨੇ ਕਿਹਾ ਵੀ ਗੁਰਦੁਆਰਾ ਹੈ ਤਕਰੀਬਨ 7-8 ਕਿਲੋਮੀਟਰ ਅੱਗੇ ਆ, ਗੁਰਦੁਆਰਾ ਬਣ ਰਿਹਾ ਹੈ। ਆਪਾਂ ਨੂੰ ਜਿਹਨੇ ਕਿਹਾ ਸੀ, ਉਹਨੇ ਕਿਹਾ ਵੀ ਉੱਥੇ ਰਹਿਣ ਦਾ ਵੀ ਪ੍ਰਬੰਧ ਹੈਗਾ। ਬਾਕੀ ਦੇਖਦੇ ਆਂ, ਕਰਦੇ ਆਂ ਪਤਾ ਕਿੱਥੇ gurudwara sahib ਹੈ ਤੇ ਜਾਂਦੇ ਆਂ ਇੱਕ ਵਾਰੀ gurudwara sahib ਵੀ। ਇਹ ਆਪਾਂ NH 93 ਤੇ ਜਾ ਰਹੇ ਆਂ ਤੇ ਅੱਗੋਂ ਰਾਈਟ ਹੋ ਗਏ ਤੇ ਇੱਧਰਲੇ ਬੰਨੇ gurudwara sahib ਬਣਿਆ, ਇੱਥੇ ਬੋਰਡ ਵੀ ਲੱਗਾ ਹੋਇਆ ਤੇ ਬਹੁਤ ਔਖਾ ਹੀ ਲੱਭਿਆ ਹੈਗਾ।
Continue for 4 kilometers.
4 kilometre ਕਹਿੰਦੇ ਕੰਟੀਨਿਊ। ਬਿਲਕੁਲ ਸੁੰਨਸਾਨ, ਨਾ ਕੋਈ ਅੱਗੇ ਨਾ ਕੋਈ ਪਿੱਛੇ। ਇਹ ਜਿਹੜੀ ਸੁੰਨਸਾਨ ਆਪਾਂ ਚਾਹੁੰਦੇ ਸੀ ਨਾ, ਉਹੋ ਜਿਹੀ ਤੇ ਆ ਗਏ ਆ, ਕਿਉਂਕਿ ਕੋਈ ਸ਼ੋਰ ਸ਼ਰਾਬਾ ਨਹੀਂ। ਤੇ ਇੱਥੇ ਵੀਡੀਓ ਵੀ ਬੜੀ ਵਧੀਆ ਬਣਦੀ ਆ ਤੇ ਕੁਦਰਤ ਨਾਲ ਗੱਲਾਂ ਕਰਨ ਦਾ ਵੀ ਸਬੱਬ ਬਣ ਜਾਂਦਾ। ਇੱਥੇ ਖੇਤੀ ਹੁੰਦੀ ਆ, ਆਸ-ਪਾਸ ਪਹਾੜ ਏ, ਜੰਗਲ ਏ, ਤੇ ਇੱਧਰਲੇ ਬੰਨੇ gurudwara sahib ਏ, ਉਹ ਵੀ ਵੇਖਣ ਜਾ ਰਹੇ ਆ। ਹਾਂ, ਜਿਹੜੀ ਪਹਾੜੀ ਚੜ੍ਹ ਕੇ ਨਾ ਪੂਰੀ ਬਾਂਗ ਪੈ ਗਈ। ਬੋਤਲ 'ਚ ਨਾ ਪਾਣੀ ਖਤਮ ਹੋ ਗਿਆ ਅੱਗੇ ਵਾਲੀ, ਇਹਦੇ 'ਚ ਆਪਾਂ ਭਰ ਕੇ ਰੱਖਿਆ ਏ, ਇਹਦੇ 'ਚ ਕੱਢ ਕੇ ਦੂਜੀ ਬੋਤਲ 'ਚ ਪਾ ਲੈਂਦੇ। ਪਾਣੀ ਵੀ ਨਾ ਗਰਮ ਹੋ ਜਾਂਦਾ, ਗਰਮੀ ਜ਼ਿਆਦੀ ਹੈ, ਤੇ ਕੁਛ ਪੀ ਲੈਂਦੇ ਆਂ, ਕੁਛ ਉਹਦੇ 'ਚ ਪਾ ਦਿੰਦੇ ਆਂ। ਤੇ ਟਿਕ ਜਾ ਕਰਮਾਂ ਵਾਲਿਆ। ਪੂਰਾ ਇੰਜੋਏ ਹੋ ਰਿਹਾ, ਮਜ਼ਾ ਆ ਰਿਹਾ।
ਸਾਰੇ ਬੰਨੇ ਨਾ ਚੁੱਪ ਚਾਪ ਹੈ, ਕੋਈ ਸ਼ੋਰ ਸ਼ਰਾਬਾ ਨਹੀਂ। ਟ੍ਰੈਫਿਕ ਦੇ ਵਿੱਚ ਆਵਾਜ਼ ਬਹੁਤ ਆਉਂਦੀ ਹੈ ਤੇ ਮਜ਼ਾ ਨਹੀਂ ਆਉਂਦਾ ਗੱਲਬਾਤ ਕਰਨ ਦਾ। ਆਹ ਜਿਹੜੀਆਂ ਵਾਦੀਆਂ, ਜੰਗਲਾਂ, ਇਹ ਚੀਜ਼ਾਂ ਸਕੂਨ ਦਿੰਦੀਆਂ ਮਨ ਨੂੰ। ਚੱਲ ਵੀ ਇਹਦੇ 'ਚ ਪੈ ਜਾਣ। ਪਿਆਸ ਦੇ ਵਿੱਚ ਪਾਣੀ ਪਤਾ ਨਹੀਂ ਕਿੰਨਾ ਕੁ ਪੀਤਾ ਜਾਂਦਾ, ਪਰ ਆਪਣੀ ਆਹ ਦੂਜੀ ਬੋਤਲ ਹੀ ਆ। ਹੁਣ ਆਪਣੀ ਮੰਜ਼ਿਲ ਆ ਜਾਣੀ। ਪਰ ਇੱਕ ਪ੍ਰੋਬਲਮ ਆ ਗਈ ਆ, ਇਹਦੇ 'ਚ ਨਾ ਮੈਂ ਤੇਲ ਵਾਲੀ ਸ਼ੀਸ਼ੀ ਪਾਈ ਸੀ, ਮੈਨੂੰ ਲੱਗਦਾ ਤੇਲ ਡੁੱਲ ਗਿਆ, ਸਾਰਾ ਬੈਗ ਖਰਾਬ ਹੋ ਗਿਆ, ਵਿੱਚ ਕੱਪੜੇ ਵੀ ਹੈਗੇ ਆ। ਦਿੱਕਤ ਹੋਏਗੀ, ਇਹਨੂੰ ਜਾ ਕੇ ਫਿਰ ਚੈੱਕ ਕਰਾਂਗੇ ਕੀ ਦਿੱਕਤ ਹੋ ਗਈ। ਤੇਲ ਜਾਂ ਸਿਲੰਡਰ ਵੀ ਹੈਗੇ LPG, ਇੱਧਰ ਹੋਣਾ ਫਟ ਕੇ ਹੁਣ ਕਿਤੇ। ਚੜ੍ਹਾਈ ਨਾ ਬਿਲਕੁਲ ਸਿੱਧੀ ਆ, ਇੰਨੀ ਕੁ ਚੜ੍ਹਾਈ ਆ, ਪਹਿਲੇ ਗੇਅਰ 'ਚ ਵੀ ਵੇਰਦਾ। ਚੜ੍ਹਾਉਣ ਨੂੰ ਚੜ੍ਹਾ ਸਕਦੇ ਸੀ, ਰਿਸਕ ਬੜਾ ਤਗੜਾ ਸੀਗਾ। ਮੈਂ ਕਿਹਾ ਚੈਨ ਚੂਨ ਟੁੱਟ ਗਈ ਨਾ, ਪ੍ਰੋਬਲਮ ਹੋ ਜਾਏਗੀ। ਇਹ ਚੜ੍ਹਾਈ ਚੜ੍ਹ ਕੇ ਨਾ ਥੋੜ੍ਹਾ ਜਿਹਾ ਮੌਸਮ ਦਾ ਵੀ ਫਰਕ ਪੈ ਗਿਆ, ਥੋੜ੍ਹੀ ਜਿਹੀ ਠੰਡੀ ਠੰਡੀ ਹਵਾ ਆ ਰਹੀ ਹੈ, ਕਿਉਂਕਿ ਢਲਾਣ ਬਹੁਤ ਜ਼ਿਆਦਾ ਥੱਲੇ ਆ ਤੇ ਕਾਫੀ ਜ਼ਿਆਦਾ ਆਪਾਂ ਉੱਪਰ ਆ ਗਏ। ਫੁੱਲ ਬਹੁਤ ਸੋਹਣੇ ਲੱਗਦੇ ਪਏ ਜਿੰਨੇ ਵੀ ਹੈਗੇ ਆ। ਸੜਕ ਵੀ ਸਾਫ਼ ਹੈ, ਮਾਹੌਲ ਬਹੁਤ ਵਧੀਆ। ਗੱਡੀਆਂ ਦੇ ਵੀ ਬਾਂਗ ਪੈ ਜਾਂਦੀ ਹੈ ਤਾਂ ਫਿਰ ਵੀ ਸਾਈਕਲ ਹੈ। ਫਲੋਰ ਹਿੱਲ ਫਾਰਮ, ਆਹ ਚੀਜ਼ਾਂ ਵੇਖਣ ਵਾਸਤੇ ਆਪਾਂ ਆਏ ਹਾਂ। ਪੂਰੀ ਸ਼ਾਂਤੀ ਹੈ, ਕਿਸੇ ਬੰਨੇ ਕੋਈ ਪ੍ਰਦੂਸ਼ਣ ਨਹੀਂ ਹੈਗਾ, ਕੋਈ ਬੋਲਬਾਲਾ ਨਹੀਂ ਹੈਗਾ। ਪੰਛੀਆਂ ਦੀਆਂ ਚਹਿਲਣ ਦੀਆਂ ਆਵਾਜ਼ਾਂ ਆਉਂਦੀਆਂ ਨੇ, ਮਿੱਠੀਆਂ ਮਿੱਠੀਆਂ ਆਵਾਜ਼ਾਂ। ਇਹ ਛੋਟੇ ਛੋਟੇ ਫਾਰਮ ਬਣਾਏ ਹੋਏ ਆ ਇੱਧਰਲੇ ਬੰਨੇ, ਕੇਲਿਆਂ ਦੇ ਬਾਗ। ਅੱਗੇ ਨਾ ਸਕੂਨ ਬਹੁਤ ਮਿਲਦਾ ਪਿਆ, ਇੰਨੀ ਸ਼ਾਂਤ ਜਗ੍ਹਾ। ਇਹ ਸ਼ਾਂਤ ਜਗ੍ਹਾ ਤੇ ਗੁਰੂ ਮਹਾਰਾਜ ਨੇ ਡੇਰੇ ਲਵਾਏ ਹੋਏ ਆ। ਗੁਰਦੁਆਰਾ ਨਾਨਕ ਦਰਬਾਰ ਸਾਹਮਣੇ ਆ। ਲਗਭਗ 8 ਕਿਲੋਮੀਟਰ ਦੀ ਚੜ੍ਹਾਈ ਸਿੱਧੀ ਚੜ੍ਹਨੀ ਪਈ ਆ। ਸਾਰੀ ਐਨਰਜੀ ਸਾਰੇ ਦਿਨ ਦੀ ਇਹਨਾਂ 8 ਕਿਲੋਮੀਟਰਾਂ ਨੇ ਵੇਸਟ ਕਰਤੀ, ਪਰ ਹੁਣ ਇੱਥੇ ਆਣ ਕੇ ਨਾ ਸਕੂਨ ਮਿਲ ਰਿਹਾ ਤੇ ਗੁਰੂ ਮਹਾਰਾਜ ਦੇ ਦਰਬਾਰ 'ਚ ਜਾਂਦੇ ਆਪਾਂ। ਇਸ ਸ਼ਾਂਤ ਜਗ੍ਹਾ ਤੇ ਲੱਗੇ ਹੋਏ ਆ ਡੇਰੇ ਤੇ ਆਹ ਸਾਹਮਣੇ ਜਿਹੜਾ ਦਰਬਾਰ ਬਣਦਾ ਪਿਆ, ਇਸ ਜਗ੍ਹਾ ਤੇ ਆਪਾਂ ਆਏ ਆ ਤੇ ਹੁਣ ਮਿਲਦੇ ਆ ਕੋਈ ਗੁਰਸਿੱਖ ਹੁੰਦਾ। ਬਾਕੀ ਤਾਂ ਜ਼ਿਆਦਾਤਰ ਇੱਥੇ ਲੇਬਰ ਹੀ ਲੱਗੀ ਹੋਈ ਆ, ਪਰ ਆਪਾਂ ਨੂੰ ਰਾਤ ਕੱਟਣੀ ਹੈ ਤੇ ਲੰਗਰ ਪ੍ਰਸ਼ਾਦੇ ਵਾਸਤੇ ਕੋਈ ਇੰਤਜ਼ਾਮ ਕਰਨਾ, ਨਹੀਂ ਤੇ ਫਿਰ ਆਪਣਾ ਪਕਾ ਕੇ ਖਾਵਾਂਗੇ। ਬਹੁਤ ਹੀ ਸ਼ਾਂਤ ਜਗ੍ਹਾ ਪਹਾੜੀ ਦੇ ਉੱਪਰ ਹੈ। ਆਪਾਂ ਆਪਣੀ ਮੰਜ਼ਿਲ ਤੇ ਅੱਜ ਦਾ ਸਫ਼ਰ ਪਹੁੰਚ ਚੁੱਕੇ ਹਾਂ ਤੇ ਇੱਥੇ gurudwara sahib ਬਣਦਾ ਪਿਆ, ਗੁਰੂ ਨਾਨਕ ਦਰਬਾਰ palli ਦਾ। ਪਹਾੜੀਆਂ ਦੇ ਬਿਲਕੁਲ ਟੌਪ ਤੇ ਆ, ਸਾਰੀ ਪਹਾੜੀ ਥੱਲੇ ਥੱਲੇ ਰਹਿ ਜਾਂਦੀ ਆ ਤੇ ਬਹੁਤ ਉਚਾਈ ਦੇ ਉੱਤੇ ਆ ਤੇ ਟੈਂਪਰੇਚਰ ਦਾ ਵੀ ਇੱਥੇ ਕਾਫੀ ਜ਼ਿਆਦਾ ਫਰਕ ਹੈਗਾ।
ਅੱਜ ਦਾ ਸਫ਼ਰ ਬਹੁਤ ਹੀ ਸੁਹਾਵਣਾ ਰਿਹਾ ਤੇ ਜਿੱਥੋਂ ਦਾ ਆਪਣਾ ਟਾਰਗੇਟ ਸੀ ਉੱਥੇ ਆਪਾਂ ਪਹੁੰਚ ਚੁੱਕੇ ਹਾਂ। ਔਰ ਇਹ ਜਿਹੜਾ ਗੁਰਦੁਆਰਾ ਲਗਭਗ 1 ਸਾਲ ਤੋਂ ਹੀ ਤਿਆਰ ਹੋ ਰਿਹਾ। ਪਹਿਲਾਂ ਇੱਥੇ ਕੋਈ ਜ਼ਮੀਨ ਨਹੀਂ ਸੀ, sikh ਇੱਥੇ ਹੈ ਨਹੀਂ। ਇੱਕ ਪਰਿਵਾਰ ਹੈ ਬਠਿੰਡੇ ਤੋਂ, ਉਹ ਇਸ ਗੁਰਦੁਆਰੇ ਦੀ ਉਸਾਰੀ ਕਰਵਾ ਰਹੇ ਆ। ਬਾਕੀ ਇਸ ਗੁਰਦੁਆਰੇ ਬਾਰੇ ਜੋ ਇੱਥੋਂ ਦਾ ਇਤਿਹਾਸ ਹੈ, ਮੰਨ ਲਓ ਕਿਵੇਂ gurudwara sahib ਦੀ ਇੱਥੇ ਉਸਾਰੀ ਹੋਈ, ਉਹ ਸਵੇਰੇ ਇੱਕ ਆਪਾਂ ਤੁਹਾਨੂੰ ਛੋਟਾ ਜਿਹਾ ਵਲੌਗ ਬਣਾ ਕੇ ਸਾਰੀ ਜਾਣਕਾਰੀ ਦੇਵਾਂਗੇ। ਪਰ ਜਗ੍ਹਾ ਬਹੁਤ ਵਧੀਆ, ਬਹੁਤ ਪਿਆਰੀ ਜਗ੍ਹਾ ਤੇ ਇੱਥੇ ਆਹ ਬਾਬਿਆਂ ਦੀਆਂ ਗੱਡੀਆਂ ਖੜੀਆਂ ਹੋਈਆਂ ਨੇ। ਇਸ ਟਾਈਮ ਇੱਥੇ ਲੇਬਰ ਹੀ ਸਾਰੀ ਰਹਿੰਦੀ ਆ, ਕੋਈ ਹੋਰ ਕੋਈ ਵੀ ਨਹੀਂ ਹੈਗਾ। ਤੇ ਬਾਕੀ ਉਹਨਾਂ ਨੇ ਆਪਣਾ ਨਾਸ਼ਤੇ ਦਾ, ਰੋਟੀ ਪਾਣੀ ਦਾ ਇੰਤਜ਼ਾਮ ਕਰ ਦਿੱਤਾ। ਇੱਥੇ ਆਪਾਂ ਨੂੰ ਮੰਜਾ ਮਿਲ ਜੇਗਾ, ਓਪਨ ਦੇ ਵਿੱਚ ਹੀ ਆਪਾਂ ਪੈ ਸਕਦੇ, ਬਾਹਰ ਪੈ ਸਕਦੇ ਹਾਂ, ਪਰ ਲਾਈਟ ਨਹੀਂ ਇੱਥੇ ਹੈਗੀ। ਹੁਣ ਜਨਰੇਟਰ ਚੱਲਦਾ ਪਿਆ, ਜਨਰੇਟਰ ਤੇ ਜਿਹੜਾ ਕੰਮ ਕਾਰ ਇਹਦਾ ਚੱਲਦਾ ਹੈਗਾ। ਬਾਕੀ ਆ ਪੂਲ ਤਾਰਾਂ ਪਈਆਂ ਹੋਈਆਂ ਨੇ ਇੱਧਰਲੇ ਬੰਨੇ ਤੇ ਪਰਮਿਸ਼ਨ ਆ, ਟਰਾਂਸਫਾਰਮਰ ਰਹਿ ਗਿਆ। ਇਸ ਪਹਾੜੀ ਦੇ ਉੱਤੇ ਲਾਈਟ ਲੈ ਕੇ ਵੀ ਆਉਣਾ ਥੋੜ੍ਹਾ ਡਿਫੀਕਲਟ ਸੀ। ਤੇ ਇੱਧਰਲੇ ਬੰਨੇ, ਉਹ ਪਿਛਲੇ ਬੰਨੇ ਲੇਬਰ ਦੇ ਟੈਂਟ ਲੱਗੇ ਹੋਏ ਆ ਬੈਕ ਸਾਈਡ ਤੇ। ਤੇ ਅੱਜ ਦਾ ਸਫ਼ਰ ਬਹੁਤ ਵਧੀਆ ਰਿਹਾ ਤੇ ਸਾਰਿਆਂ ਨੂੰ ਪਿਆਰ ਭਰੀ ਮੇਰੇ ਵੱਲੋਂ ਫਿਰ ਤੋਂ ਸਤਿ ਸ੍ਰੀ ਅਕਾਲ। ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਪਿਆਰੇ ਪਿਆਰੇ ਕਮੈਂਟ ਕਰਿਆ ਜੇ, ਲਾਈਕ ਕਰਿਆ ਜੇ, ਆਪਣੇ ਮਿੱਤਰ ਪਿਆਰੇ ਬੇਲੀਆਂ ਦੇ ਵਿੱਚ ਸ਼ੇਅਰ ਕਰਿਆ ਜੇ ਤੇ ਤੁਹਾਡੇ ਪਿਆਰ ਦੇ ਸਦਕਾ ਹੀ ਆਪਾਂ ਹੋਰ ਵਧੀਆ ਤੋਂ ਵਧੀਆ ਵਲੌਗ ਬਣਾਉਂਦੇ ਰਹਾਂਗੇ। ਚੱਲ ਇਹਨਾਂ ਨੂੰ ਮੌਜ ਪੂਰੀ ਲੱਗੀ ਹੋਈ ਹੈ, ਪੂਰੀ ਮਸਤੀ ਕਰਦੇ ਨੇ। ਕਿੰਨੇ ਚਾਰ ਪੰਜ ਪਿੱਲੇ ਨੇ ਤੇ ਇਹ ਖੇਡੀ ਜਾਂਦੇ ਇੱਥੇ ਤੇ ਇਹਨਾਂ ਨੂੰ ਰੋਟੀ ਰੂਟੀ ਇੱਥੇ ਮਿਲ ਜਾਂਦੀ ਹੈ ਤੇ ਇਹ ਜਾਨਵਰਾਂ ਦਾ ਵੀ ਇੱਥੇ ਆਣ ਕੇ ਜੀ ਲੱਗਾ ਆ। ਤੇ ਮਿਲਦੇ ਆ ਕੱਲ੍ਹ ਫਿਰ ਨਵੀਂ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ, love you all, bye bye.